ਆਸਟ੍ਰੇਲੀਆ ਪੋਸਟ ਸਟੈਂਪ ਦੀਆਂ ਕੀਮਤਾਂ ਪ੍ਰਤੀ ਅੱਖਰ ਸੱਠ ਸੀ ਤੱਕ ਦਾ ਵਾਧਾ ਅਗਲੇ ਮਹੀਨੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਨੈਸ਼ਨਲ ਕੰਜ਼ਿਊਮਰ ਵਾਚਡੌਗ ਨੇ ਐਲਾਨ ਕੀਤਾ ਹੈ ਕਿ ਉਹ ਤਬਦੀਲੀਆਂ ਦਾ ਵਿਰੋਧ ਨਹੀਂ ਕਰੇਗਾ। ਦਾ Australian Competition and Consumer Commission ਨੇ ਕਿਹਾ ਹੈ ਕਿ ਉਹ ਆਸਟ੍ਰੇਲੀਆ ਪੋਸਟ ਦੇ ਤੇਰਾਂ ਦਸ਼ਮਲਵ ਤਿੰਨ ਫੀਸਦੀ ਕੀਮਤ ਦੇ ਵਾਧੇ ਤੇ ਇਤਰਾਜ਼ ਨਹੀਂ ਕਰੇਗਾ, ਜੋ ਕਿ ਹੁਣ ਸਤਾਈ ਜੁਲਾਈ ਤੋਂ ਲਾਗੂ ਹੋਣ ਵਾਲਾ ਹੈ। ਨਵੀਂ ਕੀਮਤ ਪ੍ਰਣਾਲੀ ਦੇ ਤਹਿਤ ਮੂਲ ਡਾਕ ਦਰਾਂ ਛੋਟੇ ਅੱਖਰਾਂ ਲਈ ਇੱਕ ਦਸ਼ਮਲਵ ਪੰਜ ਜ਼ੀਰੋ ਡਾਲਰ ਤੋਂ ਇੱਕ ਦਸ਼ਮਲਵ ਸੱਤ ਜ਼ੀਰੋ ਡਾਲਰ, ਆਮ ਵੱਡੇ ਅੱਖਰਾਂ ਦੇ ਲਈ ਤਿੰਨ ਤੋਂ ਤਿੰਨ ਦਸ਼ਮਲਵ ਚਾਰ ਜ਼ੀਰੋ ਡਾਲਰ ਅਤੇ ਸਭ ਤੋਂ ਵੱਡੇ ਅੱਖਰਾਂ ਲਈ ਚਾਰ ਦਸ਼ਮਲਵ ਪੰਜ ਜ਼ੀਰੋ ਤੋਂ ਪੰਜ ਦਸ਼ਮਲਵ ਇੱਕ ਜ਼ੀਰੋ ਤੱਕ ਵਧਣਗੀਆਂ। ਰਿਆਇਤੀ ਸਟੈਂਪਾਂ ਅਤੇ ਗ੍ਰੀਟਿੰਗ ਕਾਰਡ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਦਾ Australia Competition and Consumer Commission ਦੇ ਕਮਿਸ਼ਨਰ ਅੰਨਾ ਬ੍ਰੇਕੀ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਮਤਲਬ ਖਪਤਕਾਰਾਂ ਲਈ ਵਾਧੂ ਖਰਚਾ ਹੋਵੇਗਾ। ਹਾਲਾਂਕਿ ਆਸਟ੍ਰੇਲੀਆ ਪੋਸਟ ਦੇ ਪ੍ਰਸਤਾਵਿਤ ਕੀਮਤ ਵਾਧੇ ਤੇ ਇਤਰਾਜ਼ ਨਾ ਕਰਨ ਦਾ ਫੈਸਲਾ ਇਸ ਗੱਲ ਦੇ ਸਬੂਤਾਂ ਤੇ ਆਧਾਰਿਤ ਹੈ ਕਿ ਆਸਟ੍ਰੇਲੀਆ ਪੋਸਟ ਨੂੰ ਪੱਤਰ ਸੇਵਾ ਪ੍ਰਦਾਨ ਕਰਨ ਦੀ ਲਾਗਤ ਇਸ ਦੁਆਰਾ ਪੈਦਾ ਕੀਤੇ ਗਏ ਰੈਵਨਿਊ ਨਾਲੋਂ ਵੱਧ ਹੈ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਆਸਟ੍ਰੇਲੀਆ ਪੋਸਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਪੱਤਰ ਸੇਵਾਵਾਂ ਦੇ ਵਿੱਚ ਕਾਫੀ ਨੁਕਸਾਨ ਝੱਲਿਆ ਹੈ। ਔਸਤਨ ਰਾਸ਼ਟਰੀ ਡਾਕ ਸੇਵਾ ਹਰ ਹਫ਼ਤੇ ਪ੍ਰਤੀ ਘਰ ਦੋ ਪੱਤਰ ਹੀ ਪ੍ਰਦਾਨ ਕਰਦੀ ਹੈ। ਪੱਤਰਾਂ ਦੀ ਮਾਤਰਾ ਦੋ ਹਜ਼ਾਰ ਅਠਾਈ ਤੱਕ ਹੋਰ ਦਸ ਦਸ਼ਮਲਵ ਛੇ ਫੀਸਦੀ ਦੀ ਗਿਰਾਵਟ ਆਉਣ ਦੀ ਉਮੀਦ ਹੈ। Australian Competition and Consumer Commission ਨੇ ਮੰਨਿਆ ਹੈ ਕਿ ਆਸਟ੍ਰੇਲੀਆ ਪੋਸਟ ਪ੍ਰਸਤਾਵਿਤ ਕੀਮਤ ਦੇ ਵਾਧੇ ਦੇ ਬਾਵਜੂਦ ਵੀ ਲੈਟਰ ਰੈਵਨਿਊ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇਗਾ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਸਾਡਾ ਅੰਤਮ ਫੈਸਲਾ ਆਸਟ੍ਰੇਲੀਆ ਪੋਸਟ ਨੂੰ ਕਾਰੋਬਾਰਾਂ ਲਈ ਕਿਫਾਇਤੀ ਮੁੱਦਿਆਂ ਨੂੰ ਘਟਾਉਣ ਦੇ ਤਰੀਕਿਆਂ ਦੀ ਜਾਂਚ ਕਰਨ ਦੀ ਸਿਫਾਰਸ਼ ਕਰਦਾ ਹੈ, ਜਿਸ ਵਿੱਚ ਭੌਤਿਕ ਡਾਕ ਭੇਜਣ ਦੀਆਂ ਜ਼ਰੂਰਤਾਂ ਦੇ ਅਧੀਨ ਵੀ ਸ਼ਾਮਲ ਹਨ। ਆਸਟ੍ਰੇਲੀਆ ਪੋਸਟ ਸਟੈਂਪ ਦੀਆਂ ਕੀਮਤਾਂ ਪ੍ਰਤੀ ਅੱਖਰ ਸੱਠ ਸੀ ਤੱਕ ਦਾ ਵਾਧਾ ਅਗਲੇ ਮਹੀਨੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਨੈਸ਼ਨਲ ਕੰਜ਼ਿਊਮਰ ਵਾਚਡੌਗ ਨੇ ਐਲਾਨ ਕੀਤਾ ਹੈ ਕਿ ਉਹ ਤਬਦੀਲੀਆਂ ਦਾ ਵਿਰੋਧ ਨਹੀਂ ਕਰੇਗਾ। ਦਾ Australian Competition and Consumer Commission ਨੇ ਕਿਹਾ ਹੈ ਕਿ ਉਹ ਆਸਟ੍ਰੇਲੀਆ ਪੋਸਟ ਦੇ ਤੇਰਾਂ ਦਸ਼ਮਲਵ ਤਿੰਨ ਫੀਸਦੀ ਕੀਮਤ ਦੇ ਵਾਧੇ ਤੇ ਇਤਰਾਜ਼ ਨਹੀਂ ਕਰੇਗਾ, ਜੋ ਕਿ ਹੁਣ ਸਤਾਈ ਜੁਲਾਈ ਤੋਂ ਲਾਗੂ ਹੋਣ ਵਾਲਾ ਹੈ। ਨਵੀਂ ਕੀਮਤ ਪ੍ਰਣਾਲੀ ਦੇ ਤਹਿਤ ਮੂਲ ਡਾਕ ਦਰਾਂ ਛੋਟੇ ਅੱਖਰਾਂ ਲਈ ਇੱਕ ਦਸ਼ਮਲਵ ਪੰਜ ਜ਼ੀਰੋ ਡਾਲਰ ਤੋਂ ਇੱਕ ਦਸ਼ਮਲਵ ਸੱਤ ਜ਼ੀਰੋ ਡਾਲਰ, ਆਮ ਵੱਡੇ ਅੱਖਰਾਂ ਦੇ ਲਈ ਤਿੰਨ ਤੋਂ ਤਿੰਨ ਦਸ਼ਮਲਵ ਚਾਰ ਜ਼ੀਰੋ ਡਾਲਰ ਅਤੇ ਸਭ ਤੋਂ ਵੱਡੇ ਅੱਖਰਾਂ ਲਈ ਚਾਰ ਦਸ਼ਮਲਵ ਪੰਜ ਜ਼ੀਰੋ ਤੋਂ ਪੰਜ ਦਸ਼ਮਲਵ ਇੱਕ ਜ਼ੀਰੋ ਤੱਕ ਵਧਣਗੀਆਂ। ਰਿਆਇਤੀ ਸਟੈਂਪਾਂ ਅਤੇ ਗ੍ਰੀਟਿੰਗ ਕਾਰਡ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਦਾ Australia Competition and Consumer Commission ਦੇ ਕਮਿਸ਼ਨਰ ਅੰਨਾ ਬ੍ਰੇਕੀ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਮਤਲਬ ਖਪਤਕਾਰਾਂ ਲਈ ਵਾਧੂ ਖਰਚਾ ਹੋਵੇਗਾ। ਹਾਲਾਂਕਿ ਆਸਟ੍ਰੇਲੀਆ ਪੋਸਟ ਦੇ ਪ੍ਰਸਤਾਵਿਤ ਕੀਮਤ ਵਾਧੇ ਤੇ ਇਤਰਾਜ਼ ਨਾ ਕਰਨ ਦਾ ਫੈਸਲਾ ਇਸ ਗੱਲ ਦੇ ਸਬੂਤਾਂ ਤੇ ਆਧਾਰਿਤ ਹੈ ਕਿ ਆਸਟ੍ਰੇਲੀਆ ਪੋਸਟ ਨੂੰ ਪੱਤਰ ਸੇਵਾ ਪ੍ਰਦਾਨ ਕਰਨ ਦੀ ਲਾਗਤ ਇਸ ਦੁਆਰਾ ਪੈਦਾ ਕੀਤੇ ਗਏ ਰੈਵਨਿਊ ਨਾਲੋਂ ਵੱਧ ਹੈ।
ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਆਸਟ੍ਰੇਲੀਆ ਪੋਸਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਪੱਤਰ ਸੇਵਾਵਾਂ ਦੇ ਵਿੱਚ ਕਾਫੀ ਨੁਕਸਾਨ ਝੱਲਿਆ ਹੈ। ਔਸਤਨ ਰਾਸ਼ਟਰੀ ਡਾਕ ਸੇਵਾ ਹਰ ਹਫ਼ਤੇ ਪ੍ਰਤੀ ਘਰ ਦੋ ਪੱਤਰ ਹੀ ਪ੍ਰਦਾਨ ਕਰਦੀ ਹੈ। ਪੱਤਰਾਂ ਦੀ ਮਾਤਰਾ ਦੋ ਹਜ਼ਾਰ ਅਠਾਈ ਤੱਕ ਹੋਰ ਦਸ ਦਸ਼ਮਲਵ ਛੇ ਫੀਸਦੀ ਦੀ ਗਿਰਾਵਟ ਆਉਣ ਦੀ ਉਮੀਦ ਹੈ। Australian Competition and Consumer Commission ਨੇ ਮੰਨਿਆ ਹੈ ਕਿ ਆਸਟ੍ਰੇਲੀਆ ਪੋਸਟ ਪ੍ਰਸਤਾਵਿਤ ਕੀਮਤ ਦੇ ਵਾਧੇ ਦੇ ਬਾਵਜੂਦ ਵੀ ਲੈਟਰ ਰੈਵਨਿਊ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇਗਾ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਸਾਡਾ ਅੰਤਮ ਫੈਸਲਾ ਆਸਟ੍ਰੇਲੀਆ ਪੋਸਟ ਨੂੰ ਕਾਰੋਬਾਰਾਂ ਲਈ ਕਿਫਾਇਤੀ ਮੁੱਦਿਆਂ ਨੂੰ ਘਟਾਉਣ ਦੇ ਤਰੀਕਿਆਂ ਦੀ ਜਾਂਚ ਕਰਨ ਦੀ ਸਿਫਾਰਸ਼ ਕਰਦਾ ਹੈ, ਜਿਸ ਵਿੱਚ ਭੌਤਿਕ ਡਾਕ ਭੇਜਣ ਦੀਆਂ ਜ਼ਰੂਰਤਾਂ ਦੇ ਅਧੀਨ ਵੀ ਸ਼ਾਮਲ ਹਨ। ਆਸਟ੍ਰੇਲੀਆ ਪੋਸਟ ਸਟੈਂਪ ਦੀਆਂ ਕੀਮਤਾਂ ਪ੍ਰਤੀ ਅੱਖਰ ਸੱਠ ਸੀ ਤੱਕ ਦਾ ਵਾਧਾ ਅਗਲੇ ਮਹੀਨੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਨੈਸ਼ਨਲ ਕੰਜ਼ਿਊਮਰ ਵਾਚਡੌਗ ਨੇ ਐਲਾਨ ਕੀਤਾ ਹੈ ਕਿ ਉਹ ਤਬਦੀਲੀਆਂ ਦਾ ਵਿਰੋਧ ਨਹੀਂ ਕਰੇਗਾ। ਦਾ Australian Competition and Consumer Commission ਨੇ ਕਿਹਾ ਹੈ ਕਿ ਉਹ ਆਸਟ੍ਰੇਲੀਆ ਪੋਸਟ ਦੇ ਤੇਰਾਂ ਦਸ਼ਮਲਵ ਤਿੰਨ ਫੀਸਦੀ ਕੀਮਤ ਦੇ ਵਾਧੇ ਤੇ ਇਤਰਾਜ਼ ਨਹੀਂ ਕਰੇਗਾ, ਜੋ ਕਿ ਹੁਣ ਸਤਾਈ ਜੁਲਾਈ ਤੋਂ ਲਾਗੂ ਹੋਣ ਵਾਲਾ ਹੈ। ਨਵੀਂ ਕੀਮਤ ਪ੍ਰਣਾਲੀ ਦੇ ਤਹਿਤ ਮੂਲ ਡਾਕ ਦਰਾਂ ਛੋਟੇ ਅੱਖਰਾਂ ਲਈ ਇੱਕ ਦਸ਼ਮਲਵ ਪੰਜ ਜ਼ੀਰੋ ਡਾਲਰ ਤੋਂ ਇੱਕ ਦਸ਼ਮਲਵ ਸੱਤ ਜ਼ੀਰੋ ਡਾਲਰ, ਆਮ ਵੱਡੇ ਅੱਖਰਾਂ ਦੇ ਲਈ ਤਿੰਨ ਤੋਂ ਤਿੰਨ ਦਸ਼ਮਲਵ ਚਾਰ ਜ਼ੀਰੋ ਡਾਲਰ ਅਤੇ ਸਭ ਤੋਂ ਵੱਡੇ ਅੱਖਰਾਂ ਲਈ ਚਾਰ ਦਸ਼ਮਲਵ ਪੰਜ ਜ਼ੀਰੋ ਤੋਂ ਪੰਜ ਦਸ਼ਮਲਵ ਇੱਕ ਜ਼ੀਰੋ ਤੱਕ ਵਧਣਗੀਆਂ। ਰਿਆਇਤੀ ਸਟੈਂਪਾਂ ਅਤੇ ਗ੍ਰੀਟਿੰਗ ਕਾਰਡ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਦਾ Australia Competition and Consumer Commission ਦੇ ਕਮਿਸ਼ਨਰ ਅੰਨਾ ਬ੍ਰੇਕੀ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਮਤਲਬ ਖਪਤਕਾਰਾਂ ਲਈ ਵਾਧੂ ਖਰਚਾ ਹੋਵੇਗਾ। ਹਾਲਾਂਕਿ ਆਸਟ੍ਰੇਲੀਆ ਪੋਸਟ ਦੇ ਪ੍ਰਸਤਾਵਿਤ ਕੀਮਤ ਵਾਧੇ ਤੇ ਇਤਰਾਜ਼ ਨਾ ਕਰਨ ਦਾ ਫੈਸਲਾ ਇਸ ਗੱਲ ਦੇ ਸਬੂਤਾਂ ਤੇ ਆਧਾਰਿਤ ਹੈ ਕਿ ਆਸਟ੍ਰੇਲੀਆ ਪੋਸਟ ਨੂੰ ਪੱਤਰ ਸੇਵਾ ਪ੍ਰਦਾਨ ਕਰਨ ਦੀ ਲਾਗਤ ਇਸ ਦੁਆਰਾ ਪੈਦਾ ਕੀਤੇ ਗਏ ਰੈਵਨਿਊ ਨਾਲੋਂ ਵੱਧ ਹੈ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਆਸਟ੍ਰੇਲੀਆ ਪੋਸਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਪੱਤਰ ਸੇਵਾਵਾਂ ਦੇ ਵਿੱਚ ਕਾਫੀ ਨੁਕਸਾਨ ਝੱਲਿਆ ਹੈ। ਔਸਤਨ ਰਾਸ਼ਟਰੀ ਡਾਕ ਸੇਵਾ ਹਰ ਹਫ਼ਤੇ ਪ੍ਰਤੀ ਘਰ ਦੋ ਪੱਤਰ ਹੀ ਪ੍ਰਦਾਨ ਕਰਦੀ ਹੈ। ਪੱਤਰਾਂ ਦੀ ਮਾਤਰਾ ਦੋ ਹਜ਼ਾਰ ਅਠਾਈ ਤੱਕ ਹੋਰ ਦਸ ਦਸ਼ਮਲਵ ਛੇ ਫੀਸਦੀ ਦੀ ਗਿਰਾਵਟ ਆਉਣ ਦੀ ਉਮੀਦ ਹੈ। Australian Competition and Consumer Commission ਨੇ ਮੰਨਿਆ ਹੈ ਕਿ ਆਸਟ੍ਰੇਲੀਆ ਪੋਸਟ ਪ੍ਰਸਤਾਵਿਤ ਕੀਮਤ ਦੇ ਵਾਧੇ ਦੇ ਬਾਵਜੂਦ ਵੀ ਲੈਟਰ ਰੈਵਨਿਊ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇਗਾ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਸਾਡਾ ਅੰਤਮ ਫੈਸਲਾ ਆਸਟ੍ਰੇਲੀਆ ਪੋਸਟ ਨੂੰ ਕਾਰੋਬਾਰਾਂ ਲਈ ਕਿਫਾਇਤੀ ਮੁੱਦਿਆਂ ਨੂੰ ਘਟਾਉਣ ਦੇ ਤਰੀਕਿਆਂ ਦੀ ਜਾਂਚ ਕਰਨ ਦੀ ਸਿਫਾਰਸ਼ ਕਰਦਾ ਹੈ, ਜਿਸ ਵਿੱਚ ਭੌਤਿਕ ਡਾਕ ਭੇਜਣ ਦੀਆਂ ਜ਼ਰੂਰਤਾਂ ਦੇ ਅਧੀਨ ਵੀ ਸ਼ਾਮਲ ਹਨ। ਆਸਟ੍ਰੇਲੀਆ ਪੋਸਟ ਸਟੈਂਪ ਦੀਆਂ ਕੀਮਤਾਂ ਪ੍ਰਤੀ ਅੱਖਰ ਸੱਠ ਸੀ ਤੱਕ ਦਾ ਵਾਧਾ ਅਗਲੇ ਮਹੀਨੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਨੈਸ਼ਨਲ ਕੰਜ਼ਿਊਮਰ ਵਾਚਡੌਗ ਨੇ ਐਲਾਨ ਕੀਤਾ ਹੈ ਕਿ ਉਹ ਤਬਦੀਲੀਆਂ ਦਾ ਵਿਰੋਧ ਨਹੀਂ ਕਰੇਗਾ। ਦਾ Australian Competition and Consumer Commission ਨੇ ਕਿਹਾ ਹੈ ਕਿ ਉਹ ਆਸਟ੍ਰੇਲੀਆ ਪੋਸਟ ਦੇ ਤੇਰਾਂ ਦਸ਼ਮਲਵ ਤਿੰਨ ਫੀਸਦੀ ਕੀਮਤ ਦੇ ਵਾਧੇ ਤੇ ਇਤਰਾਜ਼ ਨਹੀਂ ਕਰੇਗਾ, ਜੋ ਕਿ ਹੁਣ ਸਤਾਈ ਜੁਲਾਈ ਤੋਂ ਲਾਗੂ ਹੋਣ ਵਾਲਾ ਹੈ। ਨਵੀਂ ਕੀਮਤ ਪ੍ਰਣਾਲੀ ਦੇ ਤਹਿਤ ਮੂਲ ਡਾਕ ਦਰਾਂ ਛੋਟੇ ਅੱਖਰਾਂ ਲਈ ਇੱਕ ਦਸ਼ਮਲਵ ਪੰਜ ਜ਼ੀਰੋ ਡਾਲਰ ਤੋਂ ਇੱਕ ਦਸ਼ਮਲਵ ਸੱਤ ਜ਼ੀਰੋ ਡਾਲਰ, ਆਮ ਵੱਡੇ ਅੱਖਰਾਂ ਦੇ ਲਈ ਤਿੰਨ ਤੋਂ ਤਿੰਨ ਦਸ਼ਮਲਵ ਚਾਰ ਜ਼ੀਰੋ ਡਾਲਰ ਅਤੇ ਸਭ ਤੋਂ ਵੱਡੇ ਅੱਖਰਾਂ ਲਈ ਚਾਰ ਦਸ਼ਮਲਵ ਪੰਜ ਜ਼ੀਰੋ ਤੋਂ ਪੰਜ ਦਸ਼ਮਲਵ ਇੱਕ ਜ਼ੀਰੋ ਤੱਕ ਵਧਣਗੀਆਂ। ਰਿਆਇਤੀ ਸਟੈਂਪਾਂ ਅਤੇ ਗ੍ਰੀਟਿੰਗ ਕਾਰਡ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਦਾ Australia Competition and Consumer Commission ਦੇ ਕਮਿਸ਼ਨਰ ਅੰਨਾ ਬ੍ਰੇਕੀ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਮਤਲਬ ਖਪਤਕਾਰਾਂ ਲਈ ਵਾਧੂ ਖਰਚਾ ਹੋਵੇਗਾ। ਹਾਲਾਂਕਿ ਆਸਟ੍ਰੇਲੀਆ ਪੋਸਟ ਦੇ ਪ੍ਰਸਤਾਵਿਤ ਕੀਮਤ ਵਾਧੇ ਤੇ ਇਤਰਾਜ਼ ਨਾ ਕਰਨ ਦਾ ਫੈਸਲਾ ਇਸ ਗੱਲ ਦੇ ਸਬੂਤਾਂ ਤੇ ਆਧਾਰਿਤ ਹੈ ਕਿ ਆਸਟ੍ਰੇਲੀਆ ਪੋਸਟ ਨੂੰ ਪੱਤਰ ਸੇਵਾ ਪ੍ਰਦਾਨ ਕਰਨ ਦੀ ਲਾਗਤ ਇਸ ਦੁਆਰਾ ਪੈਦਾ ਕੀਤੇ ਗਏ ਰੈਵਨਿਊ ਨਾਲੋਂ ਵੱਧ ਹੈ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਆਸਟ੍ਰੇਲੀਆ ਪੋਸਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਪੱਤਰ ਸੇਵਾਵਾਂ ਦੇ ਵਿੱਚ ਕਾਫੀ ਨੁਕਸਾਨ ਝੱਲਿਆ ਹੈ। ਔਸਤਨ ਰਾਸ਼ਟਰੀ ਡਾਕ ਸੇਵਾ ਹਰ ਹਫ਼ਤੇ ਪ੍ਰਤੀ ਘਰ ਦੋ ਪੱਤਰ ਹੀ ਪ੍ਰਦਾਨ ਕਰਦੀ ਹੈ। ਪੱਤਰਾਂ ਦੀ ਮਾਤਰਾ ਦੋ ਹਜ਼ਾਰ ਅਠਾਈ ਤੱਕ ਹੋਰ ਦਸ ਦਸ਼ਮਲਵ ਛੇ ਫੀਸਦੀ ਦੀ ਗਿਰਾਵਟ ਆਉਣ ਦੀ ਉਮੀਦ ਹੈ। Australian Competition and Consumer Commission ਨੇ ਮੰਨਿਆ ਹੈ ਕਿ ਆਸਟ੍ਰੇਲੀਆ ਪੋਸਟ ਪ੍ਰਸਤਾਵਿਤ ਕੀਮਤ ਦੇ ਵਾਧੇ ਦੇ ਬਾਵਜੂਦ ਵੀ ਲੈਟਰ ਰੈਵਨਿਊ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇਗਾ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਸਾਡਾ ਅੰਤਮ ਫੈਸਲਾ ਆਸਟ੍ਰੇਲੀਆ ਪੋਸਟ ਨੂੰ ਕਾਰੋਬਾਰਾਂ ਲਈ ਕਿਫਾਇਤੀ ਮੁੱਦਿਆਂ ਨੂੰ ਘਟਾਉਣ ਦੇ ਤਰੀਕਿਆਂ ਦੀ ਜਾਂਚ ਕਰਨ ਦੀ ਸਿਫਾਰਸ਼ ਕਰਦਾ ਹੈ, ਜਿਸ ਵਿੱਚ ਭੌਤਿਕ ਡਾਕ ਭੇਜਣ ਦੀਆਂ ਜ਼ਰੂਰਤਾਂ ਦੇ ਅਧੀਨ ਵੀ ਸ਼ਾਮਲ ਹਨ। ਆਸਟ੍ਰੇਲੀਆ ਪੋਸਟ ਸਟੈਂਪ ਦੀਆਂ ਕੀਮਤਾਂ ਪ੍ਰਤੀ ਅੱਖਰ ਸੱਠ ਸੀ ਤੱਕ ਦਾ ਵਾਧਾ ਅਗਲੇ ਮਹੀਨੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਨੈਸ਼ਨਲ ਕੰਜ਼ਿਊਮਰ ਵਾਚਡੌਗ ਨੇ ਐਲਾਨ ਕੀਤਾ ਹੈ ਕਿ ਉਹ ਤਬਦੀਲੀਆਂ ਦਾ ਵਿਰੋਧ ਨਹੀਂ ਕਰੇਗਾ। ਦਾ Australian Competition and Consumer Commission ਨੇ ਕਿਹਾ ਹੈ ਕਿ ਉਹ ਆਸਟ੍ਰੇਲੀਆ ਪੋਸਟ ਦੇ ਤੇਰਾਂ ਦਸ਼ਮਲਵ ਤਿੰਨ ਫੀਸਦੀ ਕੀਮਤ ਦੇ ਵਾਧੇ ਤੇ ਇਤਰਾਜ਼ ਨਹੀਂ ਕਰੇਗਾ, ਜੋ ਕਿ ਹੁਣ ਸਤਾਈ ਜੁਲਾਈ ਤੋਂ ਲਾਗੂ ਹੋਣ ਵਾਲਾ ਹੈ। ਨਵੀਂ ਕੀਮਤ ਪ੍ਰਣਾਲੀ ਦੇ ਤਹਿਤ ਮੂਲ ਡਾਕ ਦਰਾਂ ਛੋਟੇ ਅੱਖਰਾਂ ਲਈ ਇੱਕ ਦਸ਼ਮਲਵ ਪੰਜ ਜ਼ੀਰੋ ਡਾਲਰ ਤੋਂ ਇੱਕ ਦਸ਼ਮਲਵ ਸੱਤ ਜ਼ੀਰੋ ਡਾਲਰ, ਆਮ ਵੱਡੇ ਅੱਖਰਾਂ ਦੇ ਲਈ ਤਿੰਨ ਤੋਂ ਤਿੰਨ ਦਸ਼ਮਲਵ ਚਾਰ ਜ਼ੀਰੋ ਡਾਲਰ ਅਤੇ ਸਭ ਤੋਂ ਵੱਡੇ ਅੱਖਰਾਂ ਲਈ ਚਾਰ ਦਸ਼ਮਲਵ ਪੰਜ ਜ਼ੀਰੋ ਤੋਂ ਪੰਜ ਦਸ਼ਮਲਵ ਇੱਕ ਜ਼ੀਰੋ ਤੱਕ ਵਧਣਗੀਆਂ। ਰਿਆਇਤੀ ਸਟੈਂਪਾਂ ਅਤੇ ਗ੍ਰੀਟਿੰਗ ਕਾਰਡ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਦਾ Australia Competition and Consumer Commission ਦੇ ਕਮਿਸ਼ਨਰ ਅੰਨਾ ਬ੍ਰੇਕੀ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਮਤਲਬ ਖਪਤਕਾਰਾਂ ਲਈ ਵਾਧੂ ਖਰਚਾ ਹੋਵੇਗਾ। ਹਾਲਾਂਕਿ ਆਸਟ੍ਰੇਲੀਆ ਪੋਸਟ ਦੇ ਪ੍ਰਸਤਾਵਿਤ ਕੀਮਤ ਵਾਧੇ ਤੇ ਇਤਰਾਜ਼ ਨਾ ਕਰਨ ਦਾ ਫੈਸਲਾ ਇਸ ਗੱਲ ਦੇ ਸਬੂਤਾਂ ਤੇ ਆਧਾਰਿਤ ਹੈ ਕਿ ਆਸਟ੍ਰੇਲੀਆ ਪੋਸਟ ਨੂੰ ਪੱਤਰ ਸੇਵਾ ਪ੍ਰਦਾਨ ਕਰਨ ਦੀ ਲਾਗਤ ਇਸ ਦੁਆਰਾ ਪੈਦਾ ਕੀਤੇ ਗਏ ਰੈਵਨਿਊ ਨਾਲੋਂ ਵੱਧ ਹੈ।
ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਆਸਟ੍ਰੇਲੀਆ ਪੋਸਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਪੱਤਰ ਸੇਵਾਵਾਂ ਦੇ ਵਿੱਚ ਕਾਫੀ ਨੁਕਸਾਨ ਝੱਲਿਆ ਹੈ। ਔਸਤਨ ਰਾਸ਼ਟਰੀ ਡਾਕ ਸੇਵਾ ਹਰ ਹਫ਼ਤੇ ਪ੍ਰਤੀ ਘਰ ਦੋ ਪੱਤਰ ਹੀ ਪ੍ਰਦਾਨ ਕਰਦੀ ਹੈ। ਪੱਤਰਾਂ ਦੀ ਮਾਤਰਾ ਦੋ ਹਜ਼ਾਰ ਅਠਾਈ ਤੱਕ ਹੋਰ ਦਸ ਦਸ਼ਮਲਵ ਛੇ ਫੀਸਦੀ ਦੀ ਗਿਰਾਵਟ ਆਉਣ ਦੀ ਉਮੀਦ ਹੈ। Australian Competition and Consumer Commission ਨੇ ਮੰਨਿਆ ਹੈ ਕਿ ਆਸਟ੍ਰੇਲੀਆ ਪੋਸਟ ਪ੍ਰਸਤਾਵਿਤ ਕੀਮਤ ਦੇ ਵਾਧੇ ਦੇ ਬਾਵਜੂਦ ਵੀ ਲੈਟਰ ਰੈਵਨਿਊ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇਗਾ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਸਾਡਾ ਅੰਤਮ ਫੈਸਲਾ ਆਸਟ੍ਰੇਲੀਆ ਪੋਸਟ ਨੂੰ ਕਾਰੋਬਾਰਾਂ ਲਈ ਕਿਫਾਇਤੀ ਮੁੱਦਿਆਂ ਨੂੰ ਘਟਾਉਣ ਦੇ ਤਰੀਕਿਆਂ ਦੀ ਜਾਂਚ ਕਰਨ ਦੀ ਸਿਫਾਰਸ਼ ਕਰਦਾ ਹੈ, ਜਿਸ ਵਿੱਚ ਭੌਤਿਕ ਡਾਕ ਭੇਜਣ ਦੀਆਂ ਜ਼ਰੂਰਤਾਂ ਦੇ ਅਧੀਨ ਵੀ ਸ਼ਾਮਲ ਹਨ। ਆਸਟ੍ਰੇਲੀਆ ਪੋਸਟ ਸਟੈਂਪ ਦੀਆਂ ਕੀਮਤਾਂ ਪ੍ਰਤੀ ਅੱਖਰ ਸੱਠ ਸੀ ਤੱਕ ਦਾ ਵਾਧਾ ਅਗਲੇ ਮਹੀਨੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਨੈਸ਼ਨਲ ਕੰਜ਼ਿਊਮਰ ਵਾਚਡੌਗ ਨੇ ਐਲਾਨ ਕੀਤਾ ਹੈ ਕਿ ਉਹ ਤਬਦੀਲੀਆਂ ਦਾ ਵਿਰੋਧ ਨਹੀਂ ਕਰੇਗਾ। ਦਾ Australian Competition and Consumer Commission ਨੇ ਕਿਹਾ ਹੈ ਕਿ ਉਹ ਆਸਟ੍ਰੇਲੀਆ ਪੋਸਟ ਦੇ ਤੇਰਾਂ ਦਸ਼ਮਲਵ ਤਿੰਨ ਫੀਸਦੀ ਕੀਮਤ ਦੇ ਵਾਧੇ ਤੇ ਇਤਰਾਜ਼ ਨਹੀਂ ਕਰੇਗਾ, ਜੋ ਕਿ ਹੁਣ ਸਤਾਈ ਜੁਲਾਈ ਤੋਂ ਲਾਗੂ ਹੋਣ ਵਾਲਾ ਹੈ। ਨਵੀਂ ਕੀਮਤ ਪ੍ਰਣਾਲੀ ਦੇ ਤਹਿਤ ਮੂਲ ਡਾਕ ਦਰਾਂ ਛੋਟੇ ਅੱਖਰਾਂ ਲਈ ਇੱਕ ਦਸ਼ਮਲਵ ਪੰਜ ਜ਼ੀਰੋ ਡਾਲਰ ਤੋਂ ਇੱਕ ਦਸ਼ਮਲਵ ਸੱਤ ਜ਼ੀਰੋ ਡਾਲਰ, ਆਮ ਵੱਡੇ ਅੱਖਰਾਂ ਦੇ ਲਈ ਤਿੰਨ ਤੋਂ ਤਿੰਨ ਦਸ਼ਮਲਵ ਚਾਰ ਜ਼ੀਰੋ ਡਾਲਰ ਅਤੇ ਸਭ ਤੋਂ ਵੱਡੇ ਅੱਖਰਾਂ ਲਈ ਚਾਰ ਦਸ਼ਮਲਵ ਪੰਜ ਜ਼ੀਰੋ ਤੋਂ ਪੰਜ ਦਸ਼ਮਲਵ ਇੱਕ ਜ਼ੀਰੋ ਤੱਕ ਵਧਣਗੀਆਂ। ਰਿਆਇਤੀ ਸਟੈਂਪਾਂ ਅਤੇ ਗ੍ਰੀਟਿੰਗ ਕਾਰਡ ਦੀਆਂ ਕੀਮਤਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ। ਦਾ Australia Competition and Consumer Commission ਦੇ ਕਮਿਸ਼ਨਰ ਅੰਨਾ ਬ੍ਰੇਕੀ ਨੇ ਕਿਹਾ ਹੈ ਕਿ ਅਸੀਂ ਸਮਝਦੇ ਹਾਂ ਕਿ ਇਹਨਾਂ ਕੀਮਤਾਂ ਵਿੱਚ ਵਾਧੇ ਦਾ ਮਤਲਬ ਖਪਤਕਾਰਾਂ ਲਈ ਵਾਧੂ ਖਰਚਾ ਹੋਵੇਗਾ। ਹਾਲਾਂਕਿ ਆਸਟ੍ਰੇਲੀਆ ਪੋਸਟ ਦੇ ਪ੍ਰਸਤਾਵਿਤ ਕੀਮਤ ਵਾਧੇ ਤੇ ਇਤਰਾਜ਼ ਨਾ ਕਰਨ ਦਾ ਫੈਸਲਾ ਇਸ ਗੱਲ ਦੇ ਸਬੂਤਾਂ ਤੇ ਆਧਾਰਿਤ ਹੈ ਕਿ ਆਸਟ੍ਰੇਲੀਆ ਪੋਸਟ ਨੂੰ ਪੱਤਰ ਸੇਵਾ ਪ੍ਰਦਾਨ ਕਰਨ ਦੀ ਲਾਗਤ ਇਸ ਦੁਆਰਾ ਪੈਦਾ ਕੀਤੇ ਗਏ ਰੈਵਨਿਊ ਨਾਲੋਂ ਵੱਧ ਹੈ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਆਸਟ੍ਰੇਲੀਆ ਪੋਸਟ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਪੱਤਰ ਸੇਵਾਵਾਂ ਦੇ ਵਿੱਚ ਕਾਫੀ ਨੁਕਸਾਨ ਝੱਲਿਆ ਹੈ। ਔਸਤਨ ਰਾਸ਼ਟਰੀ ਡਾਕ ਸੇਵਾ ਹਰ ਹਫ਼ਤੇ ਪ੍ਰਤੀ ਘਰ ਦੋ ਪੱਤਰ ਹੀ ਪ੍ਰਦਾਨ ਕਰਦੀ ਹੈ। ਪੱਤਰਾਂ ਦੀ ਮਾਤਰਾ ਦੋ ਹਜ਼ਾਰ ਅਠਾਈ ਤੱਕ ਹੋਰ ਦਸ ਦਸ਼ਮਲਵ ਛੇ ਫੀਸਦੀ ਦੀ ਗਿਰਾਵਟ ਆਉਣ ਦੀ ਉਮੀਦ ਹੈ। Australian Competition and Consumer Commission ਨੇ ਮੰਨਿਆ ਹੈ ਕਿ ਆਸਟ੍ਰੇਲੀਆ ਪੋਸਟ ਪ੍ਰਸਤਾਵਿਤ ਕੀਮਤ ਦੇ ਵਾਧੇ ਦੇ ਬਾਵਜੂਦ ਵੀ ਲੈਟਰ ਰੈਵਨਿਊ ਨੂੰ ਮੁੜ ਪ੍ਰਾਪਤ ਨਹੀਂ ਕਰ ਸਕੇਗਾ। ਬ੍ਰੈਕੀ ਨੇ ਅੱਗੇ ਕਿਹਾ ਹੈ ਕਿ ਸਾਡਾ ਅੰਤਮ ਫੈਸਲਾ ਆਸਟ੍ਰੇਲੀਆ ਪੋਸਟ ਨੂੰ ਕਾਰੋਬਾਰਾਂ ਲਈ ਕਿਫਾਇਤੀ ਮੁੱਦਿਆਂ ਨੂੰ ਘਟਾਉਣ ਦੇ ਤਰੀਕਿਆਂ ਦੀ ਜਾਂਚ ਕਰਨ ਦੀ ਸਿਫਾਰਸ਼ ਕਰਦਾ ਹੈ, ਜਿਸ ਵਿੱਚ ਭੌਤਿਕ ਡਾਕ ਭੇਜਣ ਦੀਆਂ ਜ਼ਰੂਰਤਾਂ ਦੇ ਅਧੀਨ ਵੀ ਸ਼ਾਮਲ ਹਨ।